ਇਹੋ ਸਤਿਗੁਰੂ ਛੇਵੇਂ ਪਾਤਸ਼ਾਹ ਸਤਿਗੁਰੂ ਗਰੀਬ ਨਵਾਜ਼ ਜੀ ਜਦੋਂ ਵਿਜੇਤ ਹੋਏ ਸੰਕਤਾਂ ਨੂੰ ਤਾਰਦੇ ਹੋਏ ਗੱਭੂ ਨੂੰ ਵਿੱਚ ਗਏ ਹੁਣ ਨੇ ਉੱਥੇ ਇੱਕ ਪ੍ਰੇਮਣ ਆਈ ਸੀ ਸਤਿਗੁਰਾਂ ਦੀ ਬੜੀ ਸੇਵਾ ਕੀਤੀ ਸਤਿਗੁਰੂ ਜੀ ਨੂੰ પ્રસન્ન ਕਰ ਲਿਆ ਇਹ ਲੱਗੇ ਮਾਤਾ ਮੰਗਪੂਰੀ ਮੰਨਣਾ ਤਾਂ ਸੱਚੇ ਪਾਤਸ਼ਾਹ ਤੁਹਾਡੇ ਬਰਸ਼ਣ ਕਰਕੇ ਮੈਨੂੰ ਹੋਰ ਕਿਸੇ ਚੀਜ਼ ਦੀ ਭੁੱਖ ਨਹੀਂ ਰਹੀ ਇੱਕ ਸੱਚੇ ਪਾਤਸ਼ਾਹ ਮੇਰੀ ਅੰਮ੍ਰਿਤ ਇੱਛਾ ਹੈ ਇਸ ਨਜ਼ਰ ਵਿੱਚ ਕੋਈ ਐਸਾ ਪੁਰਖ ਪੈਦਾ ਕਰੋ ਜੇ ਨਾ ਤੁਲਾਹ ਨਾਲ ਹੀ ਰਾਤ ਛੁਰਕੇ ਗੁਰੂ ਸਾਹਿਬ ਦੀ ਨੂੰ ਵਰ ਦਿੱਤਾ ਸੀ 6ਵਾਂ ਕਾਰਜਨ ਮਾਈ ਇਹ ਤੇਰੀ ਭਾਵਨਾ ਨੂੰ ਤਹ ਵਰ ਹੱਲ ਲੱਗੇਗਾ ਇੱਕ ਪਟੇਰੀ ਪੁਰ ਦਾ ਕੀ ਹਜ਼ਾਰਾਂ ਪਿੰਡਾਂ ਦੇ ਲੋਕਾਂ ਦੀਆਂ ਪੁਰਾਂ ਦਾ ਉਧਾਰ ਕਰਨ ਵਾਲਾ ਮਾਹਾਂਪੁਰ ਕਿਥੇ ਤੈਨਾਂ ਇਹ ਸਾਬ ਛੇਵੇਂ ਪਾਪ ਸਾਹਿਬ ਨੂੰ ਵਰ ਦਿੱਤੇ ਸਨ ਕੋਸ ਵਰਦੇ ਕਰਕੇ ਸਾ ਸਰਵੇ ਜੀ ਬਾਬਾ ਬੀਰ ਸਿੰਘ ਜੀ ਗੱਗੂ ਬੂਏ ਦੇ ਅੰਦਰ ਉਹਨਾਂ ਜਨਮ ਧਾਰ ਲਿਆ ਅਦੇ ਜੋ ਅਰੰਗਾਲ ਆਦ ਵਾਲੇ ਮਹਾਪੁਰਖ ਹਰਨੇਸ਼ਾ ਨੇ ਜਿਵੇਂ ਸਾਰੇ ਉਹਨਗਰੋਂ ਮਹਾਰਾਜ ਰਜੀਤ ਸਿੰਘ ਦੇ ਵਕਤ ਸਿੱਖੀ ਦਾ ਪ੍ਰਚਾਰ ਕੀਤਾ 5000 ਸਿੰਘ ਜਿਨ੍ਹਾਂ ਦੇ ਨਾਲ ਹਮੇਸ਼ਾ ਲਈ ਰਹਿੰਦਾ ਸੀ ਫਿਰੇ ਬਗਵਾ ਜੀ ਇੱਡੇ ਕਰਨੀ ਵਾਲੇ ਹੋਏ ਸਾਲਸੁਰ ਬੇਦੀ ਨਪੰਨਿਆ ਪਿਆਰੇ ਹੋ ਕੇ ਅਰਵ ਸਿੰਘ ਜੀ ਨਾਲ ਦਾਣਾ ਸੀ ਇਹਨਾਂ ਸਿੰਘਾਂ ਨਾਲ ਮਿਲ ਕੇ ਅੰਮਰ ਸਿਕਾਇਆ ਸੀ ਉਹਨਾਂ ਨੂੰ ਇਸ ਪ੍ਰਕਾਸ਼ਾ ਸਿੰਘ ਜੀ ਇੱਕ ਜੂਰਨੀ ਵਾਲੇ ਬੁਰੀ ਹਨ ਇਹਨਾਂ ਬਜ਼ੁਰਗਾਂ ਨੂੰ ਕਿੱਥੇ ਕਿੱਥੇ ਗਏ ਆ ਲੰਗਰ ਚਲਾਉਂਦੇ ਰਹੇ ਆ لنر چلا کے انہیں بن گردے بنا کے قائم کیا کہ سر لنگر چلتا رہے اسی پرکار مہاراجا رویت سنگھ جی نے جدو بھی کوئی اوکڑ کیا کر دی گی اس بابا جی نے اس اکال رجن کے تائی دن کے تائی بابا سنگھ نے بابا سنگھ بھی آدکا چیتے کرنے اوپر میرے جا کے سنگھ سارے سہتہ کریا کر دے کرتے اوکر دور کریا کرتے جس وقت سر سنگری ملتان فتح نہیں ہوں گا ਪੋਜੋਦ ਮੁਹਾਰਮ ਗ੍ਰੀਸ਼ਟੇਨ ਨੂੰ ਬਾਵਾ ਬੀਰ ਸਿੰਘ ਨੂੰ ਚਿੱਠੀ ਲਿਖੀ ਇਹ ਬਾਵਾ ਜੀ ਇਹ ਮਲਤਾਨ ਫਤੇ ਨਹੀਂ ਹੋਊਗਾ ਤੁਸੀਂ ਆਪੇ ਸ਼ਹਿਦਾ ਕਰੋ ਬਾਵਾ ਜੀ ਨੇ ਵੇਖਿਆ ਉਸ ਮੱਦੇ ਵਿੱਚ ਮਲਤਾਨ ਦੇ ਵਿੱਚ ਅੜਕਾ ਬੁੱਲੇ ਸ਼ਾਹ ਫਕੀਰ ਹੈ ਇਹ ਵੱਬਦ ਕਰਦਾ ਮੁਸਲਮਾਨਾਂ ਦੀ ਫਤੇ ਨਹੀਂ ਹੋਣ ਦਿੰਦਾ ਉਹ ਆਪਣੇ ਕੁੜਤਾ ਲਿਖ ਕੇ ਤੇ ਗਿਆ ਬਾਵਾ ਬੀਰ ਸਿੰਘ ਨੇ ਕਿਹਨੇ ਰੂਪਾ ਲਿਖਦੇ ਆ ਫਕੀਰ ਨੂੰ ਜੇ ਉੱਠলো ਤਾਂ ਸਾਰੇ ਮਲਤਾਨ ਦੀ ਫਤੇ ਹੋ ਜਾਏਗੀ ਇਸ ਵਿਚਾਰ ਨੂੰ ਲੈ ਕੇ ਉਸਾਲਾ ਜਾਇ ਤੇ ਦੇਖੋ ਸਰਕਾਰ ਨੇ ਕੈਸੇ ਰੰਗ ਦਿੱਤੇ ਪੂਰੀਆਂ ਵਾਲੇ ਰਾਜੇ ਕੀਤੇ ਇਹ ਕਵਤਾ ਲੈ ਕਰਕੇ ਬਾਬੇ ਬੀਰ ਸਿੰਘ ਜੀ ਨੂੰ ਭੇਜੀ ਉਸ ਕਵਤਾ ਨੂੰ ਪੜ ਕੇ ਜਿਸੇ ਬੁੱਲੇ ਸ਼ਾਹ ਨੇ ਵੇਖਿਆ ਕਹਿੰਦੇ ਪੂਰੀਆਂ ਵਾਲੇ ਰਾਜੇ ਕੀਤੇ ਸਭ ਪੂਰੀਆਂ ਦੀਆਂ ਕੰਬੜਾ ਉਦੋਂ ਰੱਖਿਆ ਕਰਦੇ ਗਾਟੀਆਂ ਇਸ ਕਰਕੇ ਪੂਰੀਆਂ ਵਾਲੇ ਬੱਜਿਆ ਕਰਦੇ ਸਨ ਇਸ ਸਰਕਾਰ ਦੇ ਹੰਗ ਮਾਉਣ ਦੇ ਤੇ ਸੀਗਾ ਨਿਸ਼ਾਨੀ ਰਿਹਾ ਕਰਦੇ ਬਾਬਾ ਬਾਰਾ ਸਿੰਘਾ ਦੇ ਰਾਜ ਕਰਦੇ ਸਨ ਉਹ ਸੋਤਖ ਸਾਧ ਸੰਗਤ ਜੀ ਇਹ ਸੁਖ ਸੁਣ ਕੇ ਤੇ ਬੁਲੇ ਸ਼ਾਨੇ ਕੁੰਡਾ ਦੇ ਦਾ ਤੁੰਗੋਟੋ ਵਾਲਾ ਚੱਕ ਲਿਆ ਤੇ ਤੁਰ ਕੇ ਜਿੰਨਾ ਵੀ ਹੁਣ ਘੂਰਿਆਂ ਵਾਲੇ ਰਾਜਾ ਜੀ ਕੀਤੇ ਐ ਜਦੋਂ ਮਲਕਾਨ ਨੂੰ ਪਿਛੇ ਦੇ ਕੇ ਨਿਕਲਿਆ ਬੁਲੇ ਸ਼ਾ ਉਸ ਵੇਲੇ ਮਲਕਾਨ ਦਾ ਕਿਲਾ ਖਫੀ ਹੋ ਗਿਆ ਸੀ ਇਸ ਪ੍ਰਕਾਰ ਬਾਬਾ ਜੀ ਨੂੰ ਤੋਂ ਕੰਮ ਦਿੱਤੇ ਇਹ ਕੰਮ ਕਰਦਿਆਂ ਕਿ ਮਤਾਲੂ ਫਟੇ ਕਰਨ ਦੀ ਮਹਾਰਾਜ ਰਣਜੀਤ ਸਿੰਘ ਦੀ ਮਦਦ ਕੀਤੀ ਸੀ ਜਿਹੜੀ ਉਹਦਾ ਰੱਤ ਤੋਂ ਪਾਣ ਹੋਣਾ ਸੀ ਉਸਦੇ ਅੱਜ ਤੱਕ ਕਿਸੇ ਨੂੰ ਰਾਹ ਨਹੀਂ ਦਿੱਤਾ ਸੀ ਕਦੇ ਗਹਾਂ ਨਹੀਂ ਦਿੱਤਾ ਬੜੀ ਔਕਲ ਸੀ ਉਸਦੇ ਬਾਬਾ ਵੀਰ ਸਿੰਘ ਜੀ ਦੀ ਮਦਦ ਮੰਗੀ ਬਾਬਾ ਵੀਰ ਸਿੰਘ ਜੀ ਮਹਾਰਾਜ ਰਣਜੀਤ ਸਿੰਘ ਦੇ ਮਾਲ ਗਏ ਤੇ ਮਹਾਰਾਜ ਰਣਜੀਤ ਸਿੰਘ ਨੂੰ ਕਹਿਣ ਲੱਗੇ ਆਇਆ ਕਰੋ ਮਹਾਰਾਜ ਆਪਣੇ ਹੱਥੀ ਨੂੰ ਅੱਜ ਕੋਈ ਪ੍ਰਵੇਸ਼ ਕਰੇ ਤੇ ਅਸੀਂ ਸੁਖਨੀ ਸਾਹਿਬ ਦਾ ਪਾਠ ਕਰਦੇ ਜਿੰਨਾ ਚਿਰ ਸੁਖਨੀ ਸਾਹਿਬ ਦਾ ਪਾਠ ਹੁੰਦਾ ਰਹੇਗਾ ਉਹਨਾਂ ਦੀ ਸਾਰੀ ਫੌਜ ਦੇ ਪਾਣੀ ਜਿਹੜੇ ਢੋਡੇ-ਢੋਡੇ ਆ ਜਾਏਗਾ ਤੇ ਸਾਰੀ ਫੌਜ ਬਿੰਦੀ ਲੰਗ ਜਾਏ। ਇਹ ਸੁਣ ਕਰਕੇ ਮਹਾਰਾਜ ਜੀ ਸਿੰਘ ਜੀ ਨੇ ਬਾਬਾ ਜੀ ਦਾ ਵਜਨ ਸੁਣ ਕੇ ਸਾਥੀਏ ਤੇ ਇਹਨਾਂ ਨੂੰ ਰਾਹ ਬਖਾਲਿਆ ਕਰੋ ਦੇ ਦੇਤੇ। ਇਹ ਸੁਣਨਸਾਰ ਬਾਬਾ ਮਹਾਰਾਜ ਜੀ ਸਿੰਘ ਜੀ ਨੇ ਸ਼ੁਰੂ ਕੀਤਾ। ਸ਼ੁਰੂ ਕਰਕੇ ਸਾਥ ਸੰਗਤ ਜੀ ਕਾਠ ਸਾਰੀ ਫੌਜ ਨੂੰ ਢੋਡੇ-ਢੋਡੇ ਪਾਣੀ ਹੋ ਗਿਆ। ਸਾਰੀ ਅੜ ਕੇ ਬਿੰਦੀ ਫੌਜ ਲੰਘ ਗਈ। 200 ਦਾ ਦਸਤਾ ਰਹਿ ਗਿਆ ਜਿਹੜੇ ਮੁਸਲਮਾਨ ਹੁਰਕਾਰ ਕਰਦੇ ਸੀ ਕਿ ਅਸੀਂ ਹੌਲੀ-ਹੌਲੀ ਨਿਕਲਾਂਗੇ ਮਹਾਰਾਜਾ ਰਣਜੀਤ ਸਿੰਘ ਨੇ ਕਹਿ ਮੇਰੀ ਮੁਸਲਮਾਨ ਆਕਲ ਬਈ ਇਹ ਨਿਕਲ ਜੇ ਨਹੀਂ ਤਾਰ ਮਹਾਰਾਜਾ ਜੀਤ ਸਿੰਘ ਨੇ ਕਹਿ ਸੁਭੂ ਸਾਹਿਬ ਦਾ ਹੁਕਮ ਕਹਿਣ ਵਾਲਾ ਹਵਾ ਦੇ ਪਿੱਛੇ ਦੀ ਨਿਕਲ ਚਲੋ ਉਹਨਾਂ ਨੂੰ ਆਪ ਦਾ ਮਾਣ ਗਿਆ ਕਿਤਾ ਵੀ ਅਸੀਂ ਨਿਕਲ ਜਾਵਾਂਗੇ ਫਿਰ ਸੁਭੂ ਸਾਹਿਬ ਨੇ ਨਾਲ ਕੇ ਬੁਲਵਾ ਸੁਭੂ ਜਦੋਂ ਦਾਦਾ ਜੀਤ ਸਿੰਘ ਕਰਿਆ ਕੋਸਲੇ ਹੱਥੀਕਾਰ ਕਹਿੰਦੇ ਆ ਕਿ ਪਾਣੀ ਖਾਂ ਹੋ ਗਿਆ 200 ਦਾ ਬਸਤਾ ਜਿਹੜਾ ਅਸੀਂ ਮੁਸਲਮਾਨਾਂ ਸਰਦਾਂ ਵਿੱਚ ਰੂਪ ਦੀ ਹੈ ਕਹਿੰਦੇ ਜੇ ਚੰਦਾ ਦਰਿਆ ਦੀ ਠੇਕਾ ਵੀ ਹੋਣਾ ਚਾਹੀਦਾ ਇਸ ਪ੍ਰਕਾਰ ਸਾਹਿਬ ਚੰਗਨੀ ਬਾਬਾ ਵੀਰ ਸਿੰਘ ਜੀ ਕਰਮੀ ਵਾਲੇ ਸਨ ਇਹਨਾਰੇ ਸ਼ਾਂਤੂ ਦੇ ਅੰਦਰ ਬੜਾ ਸਿੱਖੀ ਦਾ ਪ੍ਰਚਾਰ ਕੀਤਾ ਥਾਂ ਥਾਂ ਸਿੱਖੀ ਦਾ ਪ੍ਰਚਾਰ ਕਰਿਆ ਕਰਦੇ ਇਸੇ ਪ੍ਰਕਾਰ ਜਦੋਂ ਠੱਕੇ ਚੰਦੇ ਬਾਬਾ ਜੀ ਗਏ ਹਨ ਉਹ ਸਾਰ ਨੂੰ ਕਿਹਾ ਸਾਹਿਬ ਜੀ ਲੋਕਾਂ ਨੇ ਕੱਲ੍ਹ ਤੇ ਆਸੀ ਧਰਤੀ ਤੇ ਕਿਤੇ ਵੀ ਖੇਤੀ ਨਹੀਂ ਸੀ ਪੈਦਾ ਹੁੰਦੀ ਸਾਰੇ 18 ਪਿੰਡਾਂ ਦੇ ਲੋਕਾਂ ਨੇ ਬਾਬਾ ਵੀਰ ਸਿੰਘ ਜੀ ਦੇ ਕੋਲ ਜਾ ਕੇ ਬੇਨਤੀ ਕੀਤੀ ਤੇ ਬਾਬਾ ਜੀ ਸਾਡੇ ਕਲਰ ਧਰਤੀ ਕਿੱਥੇ ਆ ਹੋਇਆ ਇਹਨਾਂ ਨੇ ਕਿਹਾ ਵੀ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਹੁਕਮ ਹੈ ਖੰਡੇ ਨਾਲ ਮਰ ਸਕੋ ਤੇ ਛੋਟੀ ਜ਼ਮੀਨ ਚੰਗੀ ਹੋਏ ਇਹ ਗੱਲ ਸੁਣ ਕੇ 18 ਪਿੰਡਾਂ ਨੂੰ ਬਾਬਾ ਵੀਰ ਸਿੰਘ ਨੇ ਜਿਸ ਵਰਗੇ ਖੰਡੇ ਦਾ ਅੰਮ੍ਰਿਤ ਪਾਲਨ ਕੀਤਾ ਸਾਹਿਬ ਸੰਗੇ ਜੀ ਉਹ ਖੰਡੇ ਦਾ ਅੰਮ੍ਰਿਤ ਪੈਣ ਕਰਕੇ ਜਿਹੜੇ ਦੁਰਗਵਾੜੇ ਹੋ ਰਿਹਾ ਕਿ 30 ਜਿੱਦੇ ਇਸੀ ਸੰਗ ਲੋਕ ਉਸ ਵੇਲੇ ਐਸੀ ਵਰਖਾ ਹੋਈ ਵਰਖਾ ਦੇ ਕਾਰਨ ਉਹ ਨਾੜਾ ਚੜ ਗਿਆ ਗੋਲ ਦੀ ਛੱਡੇ ਜਿੱਦੇ ਦੇ ਜਾਂਦਾ ਉਹਦੇ ਨਾਲ ਇਹਨਾਂ ਨਾੜਾ ਚੜ ਗਿਆ ਜਿੰਨਾ ਕੰਨ ਰਸੀ ਸਾਰੀ ਧਰਤੀ ਦਾ ਟੂਟੇ ਲੈ ਗਿਆ ਅੱਗੇ ਦੁਬਾਰਾ ਫਿਰ ਐਸੀ ਮਿੱਟੀ ਆਈ ਜਿਹੜੀ ਚੰਗੀ ਖਿਰਕੀ ਪੈਣਾ ਚਾਹੀ ਉਹ ਸਾਦਾ ਪਿੰਡਾਂ ਦੇ ਮਸ਼ਹੂਰ ਗੱਲ ਹੈ ਕਿ ਬਾਪੇ ਦੀਪ ਸਿੰਘ ਜੀ ਨੇ ਨੰਬਰ ਪਾਣ ਕਰਾਇਆ ਕਿ 18 ਪਿੰਡਾਂ ਦਾ ਕਲਰ ਚੱਕ ਪਾ ਸੀ ਕਿ ਉਹ ਸਾਦੀ ਘਰ ਦੀ ਛੇਤੀ ਹੁਣ ਨਾਲੀ ਸਾਰੀ ਜ਼ਮੀਨ ਬਣ ਗਈ ਇਹੇ ਕਰਮੀ ਵਾਲੇ ਬੁਰਸ਼ਿਤ ਸੰਤ ਸਾਹਿਬ ਸਿੰਘ ਜੀ ਇਹਨਾਂ ਮਹਾਂਪੁਰਖਾਂ ਦਾ ਜਦੋਂ ਮਹਾਰਾਜ ਰੇਰ ਸਿੰਘ ਉੱਜੜ ਗਿਆ ਹੈ ਉਸ ਦੇ ਧੰਗ ਸਿੰਘ ਡੋਗਰੇ ਨੇ ਦੇ ਲਾਲ ਸੰਗਾਤਾਂ ਨੇ ਤੇਜਾ ਸੰਗਾਤਾਂ ਨੇ ਜਿਹੜੇ ਨਰੇਜਾਂ ਦੇ ਨਾਲ ਮਿਲ ਚੁੱਕੇ ਸਨ ਉਹ ਖਾਲਸੇ ਪੰਥ ਦੀ ਹਾਰ ਕਰਾ ਰਹੇ ਸੀ ਅਦੇ ਧਿਆਨ ਸਿੰਘ 도ਮਰੇ ਦੇ ਕਾਈ ਉਸ ਵੇਲੇ ਕਸ਼ਮੀਰ ਦੀ ਵਿਆਸਤ ਦੇਣ ਵਾਸਤੇ ਨਰੇਜਾਂ ਦਾ ਇਕਰਾਰ ਕਰਕੇ ਸਿੰਘਾਂ ਦੀਆਂ ਫੌਜਾਂ 'ਚ ਬਗਾਵਤ ਪੈਦਾ ਕਰਤੀ ਕਿ ਮਸਾਲਾ ਦੇਣਾ ਛੱਡ ਦਿੱਤਾ ਸਿੰਘਾਂ ਨੇ ਭਾਵੇਂ ਜੰਗ ਲਿੱਤੇ ਮੁਰਗੀ ਵਿੱਚ ਉਦੇਜਾਂ ਨੂੰ ਪਿਆ ਦਿੱਤਾ ਅਦੇ ਪਹਾੜਾ ਤੋਂ ਫਰਮੀਆਂ ਦੇ ਯਾਰ ਸੀ ਮੋੜ ਕੇ ਆਇਆ ਉਹਨਾਂ ਦੇ ਕਾਈ ਇਹ ਸ਼ੇਰ ਸਰਪਾਲ ਸਾਹਿਬ ਸਿੰਘ ਜੀ ਬਾਬਾ ਸ਼ਾਮ ਸਿੰਘ ਜੀ ਅਟਾਰੀ ਵਾਲਿਆਂ ਨੂੰ ਉਸੇ ਸ਼ੂਰਮੇ ਨੂੰ ਉੱਠਵਾਇਆ ਜਾਂ ਤੇ ਸ਼ਹੀਦੀ ਪਾਤਸ਼ਾਹੀ ਕਿਸਰਾਵਾਂ ਦੇ ਘਾੜੇ ਉੱਤੇ ਉਹਨਾਂ ਦੇ ਨਾਲ ਸਰਪਾਲ ਸਾਹਿਬ ਸਿੰਘ ਜੀ ਤੇ ਧਿਆਨ ਸਿੰਘ ਡੋਗਰੇ ਦੇ ਬਖਤਾਏ ਹੋਏ ਸਿੱਖ ਫੌਜਾਂ ਜਿਹੜੀਆਂ ਸੀ ਉਹ ਭਰਮ ਦੇ ਚ ਪੈ ਕਰਕੇ ਜਿਹੜਾ ਵੀ ਕੋਈ ਨਾਜ ਗੱਦੀ ਤੇ ਬਿਠਾਉਣ ਉਸੇ ਦੇ ਕਤਲ ਕਰ ਗਿਆ ਕਰਨ ਨੂੰ ਕਿਉਂ ਹੁੰਦਿਆ ਉਹਨੀਆਂ ਸਰਪਾਲ ਸਾਹਿਬ ਸਿੰਘ ਜੀ ਇਸ ਲੋਕਾਂ ਨੂੰ ਸਮਝਵਾਉਣ ਵਾਲਿਆਂ ਦੇ ਉੱਤੇ ਉਕਰ ਪਈ ਉਹ ਬਾਬਾ ਵੀਰ ਸਿੰਘ ਵੀ ਸ਼ਰਨ ਵਿੱਚ ਇੱਥੇ ਸਾਂਝੇ ਜੀ ਮੁੱਠੀਆਂ ਵਾਲੀ ਵਿੱਚ ਆ ਗਏ ਬਾਬਾ ਜੀ ਨੇ ਉਹਨਾਂ ਨੂੰ ਸ਼ਰਨ ਦਿੱਤੀ ਸ਼ਰਨ ਦੇ ਕੇ ਕਹਿੰਦੇ ਸੀ ਇੱਥੇ ਬੈਠੋ ਕਿੰਨਾ ਕਿ ਸਾਦਾ ਸਰੀਰ ਹੈ ਉਹਨਾਂ ਦੀ ਕੁੱਤੀ ਤੇਤੀ ਹਵਾ ਵਿੱਚ ਲਟੜਦੀ ਆਵੇ ਜੇ ਜਿਸ ਹਾਲ ਦੇ ਸ਼ਰਨ ਵਿੱਚ ਆਏ ਉਸ ਵਦਕੇ ਜਹਾਂ ਸਿੰਘ ਆਇਕਾ ਨਹੀਂਆਂ ਉਹ ਕਹਾਣੀਆਂ ਜਿਹੜੀਆਂ ਹੋ ਜਾਂ ਸੀ ਕੋਮਾਰਵਾ ਹੋਰ ਕੋਈ ਹੈ ਨਹੀਂ ਸੀ ਸਿੱਖ ਖਾਲਸਾ ਉਸ ਨੇ ਦੋ ਸਾਥ ਸੰਗਿਆਂ ਨੂੰ ਸਾਰੀਆਂ ਫੌਜਾਂ ਨੂੰ ਤਰੇਲਿਆ ਕਿ ਸੰਗਿਆਂ ਵਾਲਿਆਂ ਦੇ ਨਾਂ ਇਹ ਬਾਬਾ ਦੀਪ ਸਿੰਘ ਜੀ ਨੂੰ ਬਾਰੇ ਰਹਿਤ ਹੈ ਇਸਨਾਂ ਵਾਲਿਆਂ ਦੇ ਨਾਂ ਸ਼ਰਨ ਦਿੱਤੀ ਹੈ ਇਸ ਨੂੰ ਇਹਨੂੰ ਕੋਈ ਵੀ ਜਾਂਦਾ ਸਾਡੀਆਂ ਧਰਮਾਂ ਫਕੜਾਵੇ ਤੇ ਨਹੀਂ ਅਸੀਂ ਤੈਨੂੰ ਕਬਲ ਕਰਾਂਗੇ ਇਹ ਜਿਸ ਵੇਲੇ ਕਿਹਾ ਬਾਬਾ ਦੀਪ ਸਿੰਘ ਜੀ ਨੂੰ ਸੁਨੇਹਾ ਦੇ ਗਿਆ ਬਾਬਾ ਦੀਪ ਸਿੰਘ ਜੀ ਕਹਿੰਦੇ ਜਿਹੜੇ ਸ਼ਰਨ ਆਏ ਐ ਅਸੀਂ ਤੁਹਾਡਾ ਤੇ ਇਹਨਾਂ ਦਾ ਮਿਲਾਕ ਕਰ ਦਿੰਦੇ ਵਹਿਰ ਭਾਵਨਾ ਰੱਖੋ ਚਿਕੋ ਮੇਲ ਕਰੋ ਕੀ ਗੱਲ ਸੁਣ ਤੇ ਲੜ ਕੇ ਅਸੀਂ ਨਹੀਂ ਤੇਰਾ ਮੇਲ ਸਮਝਣਾ ਅਸੀਂ ਜੂਰਾਂ ਨੂੰ ਚੜਾਈ ਕਰਕੇ ਆਉਣੀ ਹੈ ਬਾਦੇ ਵੀਰ ਸਿੰਘ ਦੇ ਕਾਗ 5000 ਫੌਜੀ ਸਾਰਿਆਂ ਨੂੰ ਕਹ ਕਿ ਖਾਲਸਾ ਦੀ ਸਿੰਘਾਂ ਦੇ ਤੇ ਵਾਰ ਨਹੀਂ ਆਪਾਂ ਕਰਾਂ ਸਾਰਿਆਂ ਨੂੰ ਸ਼ਾਂਤੀ ਰੱਖਣੀ ਹੈ ਇਹ ਅਸੀਂ ਖਾਲਸਾ ਦੇ ਨਾਮ ਕਹਿੰਦੇ ਦੁਨੀਆਂ ਆਪਣੇ ਕੋ ਰਸਨਾ ਸਾਰਿਆਂ ਦਾ ਕੜਾ ਪ੍ਰਸਾਦ ਨਾਲ ਮੁੱਠਿਆ ਵਾਲੀ ਲੈ ਕੇ ਸਾਰਿਆਂ ਦਾ ਕੜਾ ਪ੍ਰਸਾਦ ਰਸਨ ਦਾ ਕੀਤਾ ਗਿਆ ਪਰ ਕੋਡ ਕੋਠੇ ਪਰਸ ਤੇ ਇਤਰਾਜ ਰੋਣਗੇ ਉਹ ਕੀ ਕਹਿੰਦੇ ਨੇ ਸਿੱਖ ਫੇਰੇ ਰਹੇ ਇਸ ਲੰਗਰ ਦੇ ਵਿੱਚੋਂ ਜੇਖਾਲ ਦੇ ਨਾਲ ਉਹਨਾਂ ਦਾ ਕੜਾ ਪ੍ਰਚਾਰ ਕਰਕੇ ਸਭ ਨੇ ਜਿਵੇਂ ਸਾਰੇ ਕੋਠੇ ਭਰ ਰੁਕੇ ਤੇ ਆਸਾ ਦੀ ਵਾਰ ਦੀ ਵਾਰ ਕੀ ਬੈਠੇ ਆ ਕੀ ਹੋ ਰਿਹਾ ਹੈ ਕਿਹਨਾਂ ਬੁੜ੍ਹਸ਼ੇ ਚੜ੍ਹੀ ਵਾਲਿਆਂ ਨੇ ਉਸ ਵੇਲੇ ਇੰਨਾ ਜੋਰ ਪਾਇਆ ਆਸਾ ਦੀ ਵਾਰ ਦੇ ਤੀਰ ਤੋਂ ਹੰਦੇ ਹੁੰਦੇ ਬਾਬਾ ਦੀਪ ਸਿੰਘ ਸਾਹਿਬ ਬਾਬੇ ਦੀਰ ਸਿੰਘ ਸਾਹਿਬ ਦੇ ਉੱਤੇ ਗੋਲੇਬਾਰੀ ਸ਼ੁਰੂ ਕਰ ਦਿੱਤੀ ਜਦੋਂ ਗੋਲੇਬਾਰੀ ਹੋਈ ਪਹਿਲਾਂ ਤਾਂ ਗੋਲੇ ਨਹੀਂ ਵੱਜੇ ਜਦੋਂ ਆਸਾ ਦੀ ਵਾਰ ਦਾ ਤੂਹ ਪੈ ਗਿਆ ਉਸ ਵੇਲੇ ਬਾਬਾ ਬੀਰ ਸਿੰਘ ਜੀ ਅਰਦਾਸਾ ਕਰਕੇ ਜਦੋਂ ਬੈਠੇ ਉਹੋ ਬੋਲੇ ਨਾਲ ਉਹਦਾ ਪੱਟ ਟੁੱਟ ਗਿਆ ਸਾਧ ਸੰਗਤ ਦੇ ਉਸ ਵਕਤ ਤੇ ਬਾਬਾ ਜੀ ਨੇ ਕਿਹਾ ਵੀ ਖਾਲਸਾ ਜੀ ਆਪਾਂ ਵਾਰ ਨਹੀਂ ਕਰਨਾ ਸਿੰਘਾਂ ਦੇ ਉੱਤੇ ਕਿ ਸਿੰਘਾਂ ਨੂੰ ਕਿਹਾ ਸਿੰਘ ਦੇ ਤੇ ਸਿੰਘ ਨੂੰ ਵਾਰ ਨਹੀਂ ਕਰਨਾ ਚਾਹੀਦਾ ਆਉ ਮੇਰਾ ਸੀਰ ਸਹੀ ਹੁਣ ਸ਼ਹੀਦ ਹੋ ਰਿਹਾ ਹੈ ਪਰ ਮੈਂ ਅੱਖਾਂ ਦਾ ਤੇ ਸਿੰਘ ਨੂੰ ਸਿੰਘ ਤੇ ਵਾਰ ਨਹੀਂ ਕਰ। ਇਸ ਕੰਮ ਨਰਵਰਤਾਲ ਦੇ ਨਾਲ ਬਾਬਾ ਬੀਰ ਸਿੰਘ ਜੀ ਅੱਜ ਦਾ ਦਿਨ ਹੈ ਸਾਧ ਸੰਗਤ ਜੀ ਫਤਾਈ ਰਸਾਤੋ ਅਲਗਨ ਮੁਖਿਆਲ ਜਨ ਮੋਠਿਆਲੇ ਦੇ ਕੇ ਬਾਬਾ ਜੀ ਸ਼ਾਂਤ ਰਸ ਰਹੇ ਤੇ ਸਿੰਘਾਂ ਦੇ ਵਾਰ ਨਹੀਂ ਕੀਤਾ ਉਹਨਾਂ ਦੇ ਸ਼ਹੀਦੀ ਪਾਈ ਹੈ ਉਹਨਾਂ ਦਾ ਸ਼ਹੀਦੀ ਦਾ ਦਿਹਾੜਾ ਜਿੱਥੇ ਵੀ ਕੋਈ ਬਾਬਾ ਨੀਰ ਸਿੰਘ ਨੇ ਸਾਨੂੰ ਸਾਰੇ ਮਰੋ ਜੋੜ ਮੇਲੇ ਹੁੰਦੇ ਆ ਸੰਕਾਪੁਰ ਜੋੜ ਹੋ ਕੇ ਮਨਾਉਂਦੀਆਂ ਹਨ ਸੋ ਅੱਜ ਉਹ ਪਿਆਰੇ ਦਾ ਜੀ ਪੰਚ ਦੇ ਨਾਲ ਕੋਈ ਗ੍ਰੋਹ ਨਹੀਂ ਕੀਤਾ ਸਭੋ ਮਲਾਬ ਕਰਨ ਵਾਸਤੇ ਆਪਣੀ ਪਰਵਾਹੀ ਦੇਤੀ ਸ਼ਹੀਦ ਵੀ ਪਾਲੀ ਉਸ ਮਹਾਂਪੁਰਖ ਦੀ ਯਾਦ ਹੈ ਦਿਹਾੜਾ ਸਾਹਿਬ